ਵਿਟਾਮਿਨ ਡੀ ਦਾ ਬਾਹਰੇ 1000 ਰੁਪੀਸ ਦਾ ਹੁੰਦਾ ਹੈ, ਆਪਾਂ 270 ਰੁਪਏ ਦਾ ਕਰ। ਆਪਣਾ ਥਾਇਰਾਇਡ ਦਾ ਟੈਸਟ ਲਗਾ ਲਓ, ਬਾਹਰੇ 400-500 ਰੁਪਏ ਦਾ ਹੁੰਦਾ ਹੈ ਜੀ, ਉਹ ਆਪਣੇ ਲਈ 120 ਰੁਪਏ ਦੇ ਵਿੱਚ ਕੀਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ। ਤਾਂ ਇੱਥੇ ਜੀ ਇੱਕ ਲੈਬੋਰੇਟਰੀ ਹੈ ਜੀ, ਜੋ ਕਿ ਚੈਰੀਟੇਬਲ ਲੈਬੋਰੇਟਰੀ ਹੈ, ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇਹ ਚਲਾਈ ਜਾ ਰਹੀ ਹੈ। ਇੱਥੇ ਹਰ ਤਰ੍ਹਾਂ ਦੇ ਟੈਸਟ ਜੋ ਕਿ ਬਾਜ਼ਾਰ 'ਚ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਨੇ, ਤਾਂ ਤੁਹਾਨੂੰ ਇੱਥੇ ਵਾਜਬ ਰੇਟਾਂ, ਬਿਲਕੁਲ ਬਹੁਤ ਹੀ ਘੱਟ ਰੇਟਾਂ ਤੇ ਟੈਸਟ ਕੀਤੇ ਜਾਂਦੇ ਨੇ। ਤੇ ਕਿਹੜੇ-ਕਿਹੜੇ ਟੈਸਟ ਨੇ, ਆਜੋ ਆਪਾਂ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਲਾਈਫ ਕੇਅਰ ਫਾਊਂਡੇਸ਼ਨ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਣੀ ਜਿਹੜੀ ਇਹ ਲੈਬੋਰੇਟਰੀ ਹੈ ਜੀ, ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਲੈਬੋਰੇਟਰੀ ਹੈ, ਇੱਕ NABL certified lab ਹੈ ਜੀ। ਆਪਣੀ ਜੋ ਰਿਪੋਰਟਾਂ ਨੇ ਉਹ PGI, DMC, AIIMS, Fortis 32 sector, ਹਰ ਜਗ੍ਹਾ ਤੇ ਮਾਨਤਾ ਪ੍ਰਾਪਤ ਨੇ ਜੀ। ਜੇ ਆਪਣਾ ਪ੍ਰੋਸੈਸਿੰਗ ਸਿਸਟਮ ਹੈ ਜੀ, ਆਪਣਾ ਡੇਰਾਬੱਸੀ ਲੱਗਿਆ ਹੋਇਆ ਜੀ। ਇਹ ਆਪਣੀ ਜਿਹੜੀ ਟੈਕਨੋਲੋਜੀ ਹੈ, ਇਹ ਵਿਸ਼ਵ ਪੱਧਰੀ ਮਸ਼ੀਨਾਂ ਨੇ ਜੀ। ਤੇ ਸਰ, ਅਸੀਂ ਕੋਈ ਵੀ ਟੈਸਟ ਲਗਾ ਲਓ, ਜੋ ਆਪਣੇ ਬਾਹਰੇ ਟੈਸਟ ਹੁੰਦੇ ਹਨ, ਉਹ 75% ਡਿਸਕਾਊਂਟ ਤੇ ਉਰੇ ਆਪਣੇ ਹੁੰਦੇ ਹਨ। ਜਿਵੇਂ ਆਪਣਾ ਟੈਸਟ ਲਗਾ ਲਓ ਵਿਟਾਮਿਨ ਡੀ ਦਾ, ਬਾਹਰੇ 1000 ਰੁਪੀਸ ਦਾ ਹੁੰਦਾ ਹੈ, ਆਪਾਂ 270 ਰੁਪਏ ਦਾ ਕਰਦੇ ਹਾਂ ਜੀ। ਜਿਵੇਂ ਆਪਣਾ ਥਾਇਰਾਇਡ ਦਾ ਟੈਸਟ ਲਗਾ ਲਓ, ਬਾਹਰੇ 400-500 ਰੁਪਏ ਦਾ ਹੁੰਦਾ ਹੈ ਜੀ, ਉਹ ਆਪਣੇ ਲਈ 120 ਰੁਪਏ ਦੇ ਵਿੱਚ ਕੀਤਾ ਜਾਂਦਾ ਹੈ ਜੀ। ਜਿਵੇਂ ਵਿਟਾਮਿਨ B12 ਦਾ ਟੈਸਟ ਬਾਹਰੇ 500-600 ਰੁਪਏ ਦਾ ਹੁੰਦਾ ਹੈ ਜੀ, ਆਪਣੇ ਲਈ 180 ਰੁਪਏ ਦੇ ਵਿੱਚ ਕੀਤਾ ਜਾਂਦਾ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ, ਸੁਨਾਮ ਦਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਵੱਧ ਤੋਂ ਵੱਧ ਆਪਣੀ ਉਰੇ ਫਾਊਂਡੇਸ਼ਨ ਦੇ ਵਿੱਚ ਆ ਕੇ ਟੈਸਟ ਕਰਵਾਏ ਜਾਣ ਤੇ ਇੱਕ ਚੰਗੀ ਵਧੀਆ ਰਿਪੋਰਟ ਲੈ ਕੇ ਆਪਣੇ ਵਧੀਆ ਡਾਕਟਰ ਨੂੰ ਦਿਖਾ ਕੇ ਆਪਣਾ ਵਧੀਆ ਡਾਇਗਨੋਸ ਕਰਵਾਇਆ ਜਾਵੇ ਜੀ। ਹਾਂਜੀ ਵੀਰ ਜੀ, ਆਜੋ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਾਂ ਸੈਂਪਲ ਕਿਸ ਤਰੀਕੇ ਨਾਲ ਸਟੋਰ ਕਰਕੇ ਰੱਖਦੇ ਹਾਂ। ਇਹ ਜੋ ਸੈਂਪਲ ਨੇ ਆਪਣੇ ਵਧੀਆ ਤਰੀਕੇ ਨਾਲ ਜੋ ਪੈਕ ਕਰੇ ਹੋਏ ਨੇ, ਇਹ ਆਪਾਂ ਗੱਡੀਆਂ ਨੂੰ ਫੜਾਉਂਦੇ ਹਾਂ। ਤੇ ਸਰ, ਆਪਣੇ ਇਹ ਜਿਹੜੇ ਸੈਂਪਲ ਨੇ 2 to 8 degree ਤੇ ਰੱਖਦੇ ਹਾਂ ਆਪਾਂ ਕੂਲ ਪੈਡ ਦੇ ਅਕੋਰਡਿੰਗ। ਇਹ ਜਿਹੜੇ ਆਪਣੇ ਕੂਲ ਪੈਡ ਨੇ, ਇਹ ਆਪਣੇ ਪੂਰੇ ਜਮੇ ਹੋਏ ਹੁੰਦੇ ਨੇ ਜੋ ਇਸ ਦੇ ਵਿੱਚ ਰੱਖੇ ਜਾਂਦੇ ਹਨ। ਤੇ ਅਸੀਂ ਇਹਨੂੰ ਪੂਰਾ ਬੰਦ ਕਰਕੇ ਰੱਖਦੇ ਹਾਂ ਤੇ ਆਪਣੇ ਗੱਡੀਆਂ ਨੂੰ ਪਕੜਾਏ ਜਾਂਦੇ ਹਨ।
ਤੇ ਇੱਕ ਵੀਰੇ ਇਹਦੇ ਨਾਲ ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਤੁਹਾਡੇ ਜਿਵੇਂ ਟੈਸਟ ਹੁੰਦੇ ਨੇ, ਲੇਟੈਸਟ ਮਸ਼ੀਨਾਂ ਨਾਲ ਹੁੰਦੇ ਨੇ ਜਿਵੇਂ?
ਹਾਂਜੀ, ਜਿਵੇਂ ਮੈਂ ਸਰ ਤੁਹਾਨੂੰ ਦੱਸ ਕੇ ਹਟਿਆ ਜੀ, ਆਪਣੇ ਲਵੇ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਇਹ ਲੈਬੋਰੇਟਰੀ ਹੈ ਜੀ। ਜਿਹੜੀ ਆਪਣੇ ਲਵੇ ਟੈਕਨੋਲੋਜੀ ਹੈ, ਅਮਰੀਕਾ ਦੀ ਟੈਕਨੋਲੋਜੀ ਹੈ ਜੀ। ਇਹ ਵਿਸ਼ਵ ਪੱਧਰੀ ਮਸ਼ੀਨਾਂ ਨੇ ਜੀ, ਜਿਨ੍ਹਾਂ ਦੇ ਉੱਤੇ ਆਪਣੇ ਟੈਸਟ ਹੋ ਕੇ ਆਉਂਦੇ ਨੇ। ਆਪਣੇ ਲਵੇ ਜਿਹਦੇ ਵਿੱਚ ਬਾਇਓਕੈਮਿਸਟਰੀ ਦੇ ਸਾਰੇ ਟੈਸਟ ਹੁੰਦੇ ਨੇ, ਬੈਕਮੈਨ ਕੋਲਟਰ ਜੋ 1 ਘੰਟੇ ਦੇ ਵਿੱਚ 2900 ਸੈਂਪਲ ਕੱਢਦੀ ਹੈ ਜੀ। ਆਪਣੇ ਲਵੇ ਸਿਸਮੈਕਸ ਦੀ ਮਸ਼ੀਨਾਂ ਨੇ ਜੀ, ਜਿਹਦੇ ਉੱਤੇ ਆਪਣੇ CBC ਦੇ ਟੈਸਟ ਲੱਗਦੇ ਹਨ ਜੀ। ਆਪਣੇ ਲਵੇ ਐਲੀਨਿਟੀ ਨਿਊ ਨਾਮ ਦੀਆਂ ਮਸ਼ੀਨਾਂ ਹੈ ਨੇ ਜੀ, ਜੋ ਆਪਣੇ ਲਵੇ ਚਾਰ ਨੇ, ਜਿਨ੍ਹਾਂ ਉੱਤੇ ਆਪਣੇ ਹਾਰਮੋਨ ਤੇ ਵਿਟਾਮਿਨਾਂ ਦੇ ਟੈਸਟ ਹੋ ਕੇ ਉਸੇ ਦਿਨ ਹੀ ਰਾਤ ਨੂੰ ਰਿਪੋਰਟ ਫੋਨ ਦੇ ਉੱਤੇ ਆ ਜਾਂਦੀ ਹੈ।
ਤੇ ਲਓ ਦੋਸਤੋ, ਸੁਨਾਮ ਵਾਲਿਓ ਤੇ ਆਸੇ-ਪਾਸੇ ਦੇ ਜਿਹੜੇ ਪਿੰਡ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਸਤੇ ਰੇਟਾਂ ਤੇ, ਹਨਾ, ਜਿਵੇਂ ਅੱਜ ਕੱਲ੍ਹ ਕੋਈ ਵੀ ਟੈਸਟ ਕਰਾ ਲਓ, ਬਹੁਤ ਮਹਿੰਗੇ ਮਹਿੰਗੇ ਟੈਸਟ ਨੇ, ਤਾਂ ਤੁਸੀਂ ਇੱਕ ਵਾਰ ਉਰੇ ਪਹੁੰਚੋ, ਹਾਂ, ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ, ਤੁਹਾਨੂੰ ਦੱਸ ਹੀ ਦਿੱਤਾ ਹਨਾ ਕਿ ਕਿਹੜਾ ਟੈਸਟ ਕਿੰਨੇ ਦਾ ਪੈਂਦਾ ਹੈ, ਤਾਂ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਉਰੇ ਟੈਸਟ ਜਿਹੜੇ ਨੇ ਤੁਹਾਨੂੰ ਉਰੇ ਮਿਲਣਗੇ। ਤਾਂ ਵੀਰੇ, ਇੱਕ ਵਾਰ ਐਡਰੈਸ ਬੋਲ ਦਿਓ ਜੀ ਆਪਣਾ।
ਇਹ ਆਪਣਾ ਐਡਰੈਸ ਹੈ ਜੋ ਆਪਣਾ ਗੁਰਦੁਆਰਾ ਅਕਾਲਗੜ੍ਹ ਸਾਹਿਬ, ਨੇੜੇ ਹਿੰਦੂ ਸਭਾ ਹਾਈ ਸਕੂਲ, ਸੁਨਾਮ ਦੇ ਵਿੱਚ ਹੈ ਜੀ।
ਇਹ ਜਿਵੇਂ ਆਹ ਗੁਰਦਿਆਂ ਦੇ ਮਰੀਜ਼ਾਂ ਲਈ ਡਾਇਲਿਸਿਸ ਤੋਂ ਪਹਿਲਾਂ ਹੋਣ ਵਾਲੇ ਟੈਸਟ, ਇਹਨਾਂ ਦਾ ਕੀ ਹੈ ਵੀਰੇ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਆਪਣੇ ਗੁਰਦਿਆਂ ਦੇ ਮਰੀਜ਼ਾਂ ਦੇ ਜਿਨ੍ਹਾਂ ਦੀ ਡਾਇਲਸਿਸਾਂ ਹੁੰਦੀਆਂ ਨੇ, ਉਹਨਾਂ ਤੋਂ ਪਹਿਲਾਂ ਆਪਣੇ 37 ਟੈਸਟ ਜੋ ਆਪਾਂ ਕਰਦੇ ਹਾਂ, CBC ਤੇ KFT, ਜੋ ਬਾਹਰੇ ਕੀ ਬਹੁਤ ਹੀ ਜ਼ਿਆਦਾ ਕੋਸਟਲੀ ਨੇ, ਉਹ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਇਸੇ ਤਰ੍ਹਾਂ ਹੀ ਆਪਣੇ ਕੈਂਸਰ ਦੇ ਮਰੀਜ਼ਾਂ ਦੀ ਜਿਨ੍ਹਾਂ ਦੀਆਂ ਕੀਮੋਥੈਰੇਪੀਆਂ ਹੁੰਦੀਆਂ ਹਨ, ਉਹਨਾਂ ਤੋਂ ਪਹਿਲਾਂ ਹੋਣ ਵਾਲੇ 48 ਟੈਸਟ, ਜਿਸ ਦੇ ਵਿੱਚ CBC, KFT ਤੇ LFT ਆਪਾਂ ਬਿਲਕੁਲ ਹੀ ਫ੍ਰੀ ਆਫ ਕੋਸਟ ਕਰਦੇ ਹਾਂ ਜੀ।
ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਹੋਰ ਹਨਾ ਜਿਹੜੇ ਲੋਕ ਨੇ ਉਹਨਾਂ ਦਾ ਭਲਾ ਹੋ ਸਕੇ। Thank you, ਧੰਨਵਾਦ।